ਦੋਸਤੋ, ਅੱਜ ਪਿੰਡ ਮੱਲਣ ਦੇ ਵਿੱਚ ਖੜੇ ਆ, ਜ਼ਿਲ੍ਹਾ ਇਹਨੂੰ ਸ੍ਰੀ ਮੁਕਤਸਰ ਸਾਹਿਬ ਲੱਗਦਾ, ਤਹਿਸੀਲ ਗਿੱਦੜਬਾਹਾ। ਇੱਥੇ ਇੱਕ ਟਰੈਕਟਰ ਜਿਹੜਾ ਮਹਿੰਦਰਾ B275 DI ਦੋਸਤੋ, 95 ਮਾਡਲ ਟਰੈਕਟਰ ਹੈ, 1995 ਮਾਡਲ। ਜਿਹੜੇ ਮਗਰਲੇ ਟਾਇਰ ਹੈਗੇ ਇਹਦੇ 20 ਤੋਂ 25 ਪੈਸੇ ਟਾਇਰ ਹੈ, ਠੀਕ ਹੈ। ਬਾਈਆਂ ਦੇ ਦੱਸਣ ਦੇ ਮੁਤਾਬਕ ਟਰੈਕਟਰ ਇੰਜਨ ਗੇਅਰ ਦਾ ਵੀ ਠੀਕ ਹੈ। ਤੇ ਬਾਕੀ ਦੋਸਤੋ, ਜਿਹੜੇ ਫਰੰਟ ਟਾਇਰ ਹੈ ਉਹ ਹੈਗੇ ਸੀਐਟ ਦੇ 70 ਤੋਂ 75 ਪੈਸੇ। ਮੈਂ ਆਪਣੇ ਭਰਾ ਨੂੰ ਕਹੂੰਗਾ ਵੀ ਸਾਰਾ ਟਰੈਕਟਰ ਤੂੰ ਉਦਾਂ ਦਿਖਾ ਦੇ, ਮਗਰਾੜਾਂ ਤੋਂ ਲੈ ਕੇ ਇਧਰੋਂ ਸਾਰੇ ਝਲਕੀ ਦਿਖਾ ਦੇ। ਦੋਸਤੋ, ਬੰਪਰ ਛਤਰੀ ਲੱਗੇ ਹੋਏ ਆ। ਬਾਕੀ ਆਪਾਂ ਜਿਹੜੇ ਮਾਲਕ ਵੀਰ ਹੈ ਉਹਨਾਂ ਨਾਲ ਗੱਲਬਾਤ ਕਰਾਂਗੇ, ਆਪਣੇ ਨਾਲ ਖੜੇ ਨੇ। ਤੇ ਬਾਈ ਜੀ, ਤੁਸੀਂ ਇਹ ਦੱਸੋ ਵੀ ਇੰਜਨ ਗੇਅਰ ਦਾ ਟਰੈਕਟਰ ਕਿੱਦਾਂ?
ਓਕੇ ਜੀ।
ਟਰੈਕਟਰ ਵਧੀਆ ਹੈ?
ਹਾਂ, ਵਧੀਆ ਜੀ, ਵਾਹ ਕੇ ਲਿਆ ਜਾਵੇ।
ਅੱਛਾ, ਵਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ। ਲੈ ਦੋਸਤੋ, ਇਸ ਟਰੈਕਟਰ ਨੂੰ ਤੁਸੀਂ ਵਾਹ ਕੇ ਤਸੱਲੀ ਕਰ ਸਕਦੇ ਹੋ। ਬਾਈ ਦੇ ਮੁਤਾਬਕ ਕਹਿੰਦਾ ਇੰਜਨ ਗੇਅਰ ਦਾ ਟਰੈਕਟਰ ਬਹੁਤ ਵਧੀਆ ਹੈ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਤੇ ਬਾਈ ਜੀ, ਇਹ ਨੰਬਰ ਕਿੱਥੋਂ ਦਾ ਜੀ?
ਨੰਬਰ ਰਾਜਸਥਾਨ ਦਾ।
ਨੰਬਰ ਰਾਜਸਥਾਨ ਦਾ ਹੈ। ਤੇ ਇਹਦੀ ਕੋਈ NOC ਵਗੈਰਾ ਜਾਂ ਕੋਈ ਹੋਰ?
ਇਹਦੀ NOC ਮਿਲ ਜੂਗੀ ਜੀ ਆਖੋ।
ਅੱਛਾ, ਤਾਂ ਦੋਸਤੋ, ਬਾਕੀ ਤੁਹਾਨੂੰ ਪਤਾ ਹੀ ਹੈ ਜਿਹੜਾ ਮਾਡਲ ਹੈ 95 ਹੈ, ਕਿਉਂਕਿ ਕਾਫੀ ਟਾਈਮ ਟਰੈਕਟਰ ਆਏ ਨੂੰ ਹੋ ਗਿਆ, ਤੇ ਨੰਬਰ ਰਾਜਸਥਾਨ ਦਾ ਹੈ। ਤੇ ਬਾਕੀ ਬਾਈ ਜੀ, ਇਹਦਾ ਰੇਟ ਕਿੰਨਾ ਜੀ ਟਰੈਕਟਰ ਦਾ?
1,15,000।
1,15,000 ਰੁਪਇਆ ਮੰਗਦੇ ਆ। ਤੇ ਇਹਦੇ ਵਿੱਚੋਂ ਬਾਈ ਜੀ ਮਾਨਤਾਨ ਹੋਊਗਾ?
ਇਹ ਨਹੀਂ ਜੀ, ਜਾਇਜ਼ ਮੰਗਿਆ ਜੀ।
ਅੱਛਾ, ਜਾਇਜ਼ ਹੀ ਮੰਗਿਆ ਹੈ। ਚਲੋ ਮਾੜਾ ਮੋਟਾ ਛੋੜ ਛੱਪਾ ਤਾਂ ਹੋਊਗਾ ਨਾ। ਤਾਂ ਦੋਸਤੋ, ਬਾਈ ਜੀ ਕਹਿੰਦੇ ਰੇਟ ਅਸੀਂ ਜਾਇਜ਼ ਹੀ ਮੰਗਿਆ, 1,15,000 ਰੁਪਇਆ। ਤੇ ਬਾਕੀ ਦੋਸਤੋ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ ਇੰਜਨ ਦਾ। ਬਾਕੀ ਸੈਲਫ ਸਟਾਰਟ ਆ ਜੀ?
ਹਾਂਜੀ।
ਸੈਲਫ ਸਟਾਰਟ ਹੈ?
ਹਾਂਜੀ।
ਹਾਂ, ਲੈ ਦੋਸਤੋ, ਸੈਲਫ ਸਟਾਰਟ ਟਰੈਕਟਰ ਹੈ। ਬਾਕੀ ਬਾਈਆਂ ਦਾ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਾਂਗੇ, ਬਾਈ ਜੀ ਨੂੰ ਨੰਬਰ ਪੁੱਛਦੇ ਹਾਂ ਆਪਾਂ। ਬਾਈ ਜੀ, ਤੁਹਾਡਾ ਕੰਟੈਕਟ ਨੰਬਰ ਕਿੰਨਾ? ਇੱਧਰ ਕੋਲ ਹੀ ਆ ਜਾਓ। ਕੰਟੈਕਟ 94656।
94656। ਹਾਂਜੀ, 00036।
00036। ਲੈ ਦੋਸਤੋ, ਬਾਈ ਜੀ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਪਿੰਡ ਮੱਲਣ ਦੇ ਵਿੱਚੋਂ ਟਰੈਕਟਰ ਖਰੀਦ ਸਕਦੇ ਹੋ, ਮਹਿੰਦਰਾ 275 DI। ਤੇ ਸ਼ੁਕਰੀਆ, ਧੰਨਵਾਦ।